ਓ ਕਿੰਨੇ ਦੀਆਂ ਵੇਚਦੇ ਹੀਰ ਦੇ ਤਾਇਆ?
ਉਹ ਨਹੀਂ ਵੇਚਦਾ ਸੱਸੀ ਦੇ ਮਾਸੜਾ, ਨਹੀਂ ਵੇਚਦਾ। ਬਾਪੂ ਤੂੰ ਤਾਂ ਕਹਿੰਦਾ ਲਿਆਉਣ ਦਾ ਫਾਇਦਾ ਨਹੀਂ, ਤੇਰੀ ਤਾਂ ਚੱਲ ਦਾੜੀ ਚਿੱਟੀ ਹੋ ਗਈ ਉਮਰ ਦੇ ਹਿਸਾਬ ਤੇ। ਚੀਜ਼ਾਂ ਦਿਖਾਉਣ ਵਾਸਤੇ ਹੀ ਹੁੰਦੀਆਂ ਨੇ, ਘਰੇ ਖੜਾ ਕੇ ਸੌ ਪੀਸ ਚ ਨਹੀਂ ਰੱਖੀਆਂ ਜਾਂਦੀਆਂ।
ਤੇਰੇ ਹੀ ਸੱਟ ਘਰ
ਉਹ ਵੀ ਬਾਕੀ ਆ ਆਟੇ ਦੇ।
ਮਾਮਾ ਸਾਡੀ ਯਾਰ, ਮਾਂ ਕਿਹਨੇ ਦੇਖੀ ਆ? ਮੇਰੀ ਮਾਂ ਕਿਹਨੇ ਦੇਖੀ ਆ? ਮੇਰਾ ਪਿਓ ਕਿਹਨੇ ਦੇਖਿਆ? ਹਰੇਕ ਮਾਂ ਥੋੜੀ ਪਹਿਲਵਾਨ ਜੰਮਦੀ ਆ।
ਜੇ ਤੂੰ ਮੁੱਲ ਕਰਨਾ ਮਾੜਾ ਜਿਹਾ, ਤੈਨੂੰ ਅਸੀਂ ਲੜਨ ਲਾ ਦੇ ਪੁੰਜੇ।
ਪੂੰਜੇ ਮੈਂ ਤਾਂ ਕਾਹਨੂੰ ਲੜਨਾ ਦੀ ਪੂੰਜੇ, ਮੈਂ ਤਾਂ ਹੀ ਮਿੱਟੀ ਚ ਲਿਟੂੰਗਾ।
ਹਾਂ,
ਓਏ ਇਹਦੀਆਂ ਝੋਲੀਆਂ ਭਰਾ ਕੇ ਤੋੜ ਦਿੰਦੇ ਨੋਟਾਂ ਨਾਲ ਯਾਰ, ਗੱਲ ਖਤਮ ਐ।
ਕੱਪੜੇ
18 18 ਵਾਲੀ ਹੋਊ ਫੇਰ ਹੀ ਚੱਲੂ।
ਉਹਨੇ ਮੰਗਿਆ ਕਿੰਨਾ ਤੋਂ ਇਹ ਤਾਂ ਪੁੱਛ ਲੋ।
ਉਹਨੇ ਨਹੀਂ ਭਜਾਇਆ, ਤੂੰ ਭਜਾ ਦੇ।
ਉਹਨੇ ਮੰਗੀ
ਚੱਪਲ ਆ ਚੱਪਲ।
ਉਹਨੇ ਨਹੀਂ ਭਜਾਇਆ, ਤੂੰ ਭਜਾ ਦੇ।
ਵੇਚਦੇ ਨਹੀਂ,
ਹੈ
ਵੇਚਦੇ ਨਹੀਂ ਰਾਜੂ, ਵੇਚਦੇ ਨਹੀਂ ਵੀਰੇ।
ਹੋਰ ਮੈਂ ਤੇਰਾ ਫੋਲ।
ਤੇਰਾ ਫੋਨ ਕੱਢੀ।
ਓ ਕਿੰਨੇ ਦੀਆਂ ਵੇਚਦੇ ਹੀਰ ਦੇ ਤਾਇਆ?
ਉਹ ਨਹੀਂ ਵੇਚਦਾ ਸੱਸੀ ਦੇ ਮਾਸੜਾ, ਨਹੀਂ ਵੇਚਦਾ, ਨਹੀਂ ਦਿੰਦਾ ਯਾਰ।
40 ਦੀਆਂ ਦਿੰਨਾ, 45 ਦੀਆਂ ਦਿੰਨਾ,
ਕਮਾਲ ਉਹ ਯਾਰ ਰਾਜੂ, ਕੋਈ ਫਾਇਦਾ ਨਹੀਂ ਵੇਚਦੇ ਯਾਰ।
ਓਏ 50 ਦੀਆਂ ਦਿੰਨਾ।
ਇਹ ਛੱਡਦੇ ਕਾਹਨੂੰ, ਗਲ ਘੁੱਟੇ ਨੇ ਵਿਚਾਰੀਆਂ ਦੇ।
ਮੈਂ ਸਣੇ ਤੇਰਾ ਘੋਟੂ।
ਨਾ ਮੇਰਾ ਤਾਂ ਘੋਟ ਲਾ, ਮੈਂ ਤਾਂ ਝੱਲ ਲੂੰਗਾ, ਮੈਂ ਤਾਂ ਝੱਲ ਲੂੰ, ਇਹਨਾਂ ਤੋਂ ਨਹੀਂ ਝੱਲਿਆ ਜਾਣਾ।
ਹਾਂ, ਤੂੰ ਚੱਕ ਲੈ ਕਿੱਡਾ ਕੇ ਕੰਚ ਦਿਆ।
ਕਾਹਨੂੰ ਵੇਚਦਾ ਫਿਰ
ਆਇਆ ਚੱਕ ਲੋ, ਮੈਂ ਤਾਂ ਬੈਠਣ ਨੂੰ ਤਿਆਰ ਆ ਮੋਢਿਆਂ ਤੇ।
ਇੱਕ ਟੰਗ ਤੂੰ ਚੱਕ, ਇੱਕ ਮੈਂ ਚੱਕ।
ਦੋ ਜਾਣੇ ਹੋ ਯਾਰ ਤੁਸੀਂ, ਇਹ ਕੱਲਾ ਦੋ ਵਰਗਾ ਹੈ ਪਰ।
ਜਾਂ ਜਦੋਂ ਵੇਚੀ ਨਹੀਂ ਫਿਰ ਫਾਇਦਾ ਕੀ ਆ?
50 ਦੀਆਂ ਦਿੰਨਾ।
ਨਹੀਂ ਵੇਚਦੇ ਰਾਜੂ, ਕਮਾਲ ਦੀ ਗੱਲ ਆ।
ਲੈ ਬਈ 50,000 ਮਿੱਤਰੋ ਬਾਈ ਪਿੱਛੇ ਮੈਨੇ ਪੱਠਾਂ ਤੇ ਲਾਤਾ, ਪਰ ਮੈਜਰ ਕੱਢ ਗਿਆ ਲਖੀਰ,
ਠੀਕ ਆ ਜੀ। ਵੀ ਵੇਚਣੀਆਂ ਨਹੀਂ। ਨਾ ਨਾ ਬਾਈ,
ਕਹਿੰਦਾ ਵੇਚਣੀਆਂ ਨਹੀਂ।
ਕਾਹਨੂੰ ਜਦੋਂ ਆਦਾ ਜੀ ਆ ਫਿਰ ਰਹਿਣ ਦੇ ਯਾਰ।
ਵੇਚਦੇ ਨਹੀਂ ਬਾਈ।
ਦੱਸ ਹੁਣ ਮੈਂ ਕੀ ਕਰਾਂ? ਹੈ ਫੇਰ ਤਾਂ ਮੇਲਾ ਨਾ ਦਿਖਿਆ ਇਹਨਾਂ ਨੂੰ, ਘਰੇ ਆਪਦੀਆਂ ਨੂੰ ਰੱਖ ਸਾਂਭ ਕੇ ਅੰਦਰੇ ਫਾਰਮ ਦੇ।
ਕੋਈ ਨਾ, ਕੋਈ
ਬਾਪੂ ਤੂੰ ਤਾਂ ਕਹਿੰਦਾ ਲਿਆਉਣ ਦਾ ਫਾਇਦਾ ਨਹੀਂ, ਤੇਰੀ ਤਾਂ ਚੱਲ ਦਾੜੀ ਚਿੱਟੀ ਹੋ ਗਈ ਉਮਰ ਦੇ ਹਿਸਾਬ ਤੇ। ਚੀਜ਼ਾਂ ਦਿਖਾਉਣ ਵਾਸਤੇ ਹੀ ਹੁੰਦੀਆਂ ਨੇ, ਘਰੇ ਖੜਾ ਕੇ ਸੌ ਪੀਸ ਚ ਨਹੀਂ ਰੱਖੀਆਂ ਜਾਂਦੀਆਂ।
ਚੀਜ਼ਾਂ ਦਿਖਾਉਣ ਵਾਸਤੇ ਨੇ।
ਮੈਦਾਨ 'ਚ ਆ ਕੇ ਖਾੜੇ 'ਚ ਪਤਾ ਲੱਗਦਾ ਵੀ ਕਿਹੜੇ। ਹਰੇਕ ਮਾਂ ਪੁੱਤ ਸਿਰ ਦਾ ਪਲੋਸ ਕੇ ਕਹਿੰਦੀ ਆ ਮੇਰਾ ਪਹਿਲਵਾਨ ਆ। ਜਦੋਂ ਦੂਜਾ ਮਾਰਦਾ ਨਾ ਧੌਣ 'ਚ ਮੁੱਕੀ, ਫੇਰ ਪਤਾ ਲੱਗਦਾ ਰੇਡ ਇੱਕ ਵੀ ਨਹੀਂ ਅਗਲਾ ਜਾਣ ਦਿੰਦਾ। ਫੇਰ ਮੈਦਾਨ 'ਚ ਜਾਏ ਤੋਂ ਪਤਾ ਲੱਗਦਾ ਵੀ ਹਾਂ ਕਿੱਲਾ
ਮੈਦਾਨ 'ਚ ਜਾਏ ਤੋਂ ਪਤਾ ਲੱਗਦਾ ਬਈ,
ਓਏ ਗੱਲ ਇਹਦੀ ਪੱਕੀ ਐ,
ਕਿਤਨਾ 'ਚ ਤੇਲ ਆ। ਹਾਂ
ਗੱਲ ਸਹੀ ਹੈ ਤੇਰੀ।
ਚੀਜ਼ਾਂ ਦਿਖਾਉਣ ਵਾਸਤੇ ਨੇ, ਤੀਆਂ ਲਾਉਣ ਵਾਸਤੇ ਨੇ।
ਠੀਕ ਆ, ਲਿਆਉਣ ਨੂੰ ਹੁਣ ਕੰਪੀਟੀਸ਼ਨ ਹੁੰਦੇ ਨੇ, ਲੱਖਾਂ ਕਰੋੜਾਂ ਰੁਪਈਆ ਮੁੱਲਾਪੁਰ ਲੱਗਿਆ ਆ, ਇਹਨਾਂ ਨੂੰ ਵੀ ਪਤਾ, ਉਰੇ ਵੀ ਲੱਗਿਆ, ਲਦਾਲ ਵੀ ਲੱਗਿਆ, ਉਹ ਦਿਖਾਉਣ ਵਾਸਤੇ ਹੀ ਲਿਆਏ ਨੇ ਲੋਕ। ਹੁਣ ਇਹਨਾਂ ਨੂੰ ਬਾਈਆਂ ਨੂੰ ਵੀ ਪਤਾ ਲੱਗੇ ਵੀ ਆਪਾਂ ਚੀਜ਼ ਜਿੱਥੇ 10 ਰੱਖਣੀ ਆ, ਮੈਂ ਕਹਿੰਦਾ ਵੀ 5 ਰੱਖ ਲਓ, ਰੱਖ ਚੱਜ ਦੀਆਂ ਲਓ।
ਅਸੀਂ ਵੀ ਤੈਨੂੰ ਆਇਆ ਕਰਿਆ ਵੀ ਕੱਲ ਨੂੰ ਇਹ ਸੁਣਨ ਵਾਲੀਆਂ ਹੋ ਜਾਣਗੀਆਂ, ਵੱਧ ਬਤਾਉਣਗੀਆਂ ਤੈਨੂੰ।
ਉਹ ਯਾਰ ਵੱਧ ਵਾਲੀ ਤਾਂ ਗੱਲ ਹੀ ਨਹੀਂ ਬਾਪੂ ਯਾਰ, ਵੱਧ ਵਾਲੀ ਦਾ ਕੋਈ ਮਸਲਾ ਹੀ ਨਹੀਂ ਆ। ਇਹਨਾਂ ਦੇ ਬਾਪ ਦੀ ਜਾਂ ਕੁਛ ਕਾਸੇ ਦੀ ਆਪਾਂ ਨੂੰ ਪਤਾ ਵੀ ਕਿਵੇਂ ਕਿਵੇਂ ਕੀ ਕੀ ਆ। ਇਹ ਬਹੁਤ ਔਖੇ ਨੇ ਬਾਪੂ ਪਾਲਣੇ ਬੱਚੇ। ਇਹ ਹਰੇਕ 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 ਥੋੜੀ
ਬੱਕਰੀਆਂ ਦੀਆਂ ਵੀ ਚੰਗੀਆਂ ਨੇ, ਬੋਕੀਆਂ ਵੀ ਚੰਗੀਆਂ ਨੇ।
ਓਏ ਮੈਨੂੰ ਕੀ ਦੱਸੂ, ਉੱਥੇ ਜਿੱਥੇ ਗਿਆ ਤਾਂ ਪਿੱਛੋਂ ਗਏ, ਮੈਂ ਪਹਿਲਾਂ ਜਾਇਆ ਆ।
ਹੈ। ਇਹ ਨਹੀਂ ਚੱਕਰ ਹੁੰਦਾ ਬਾਈ, ਇਹ ਨਹੀਂ ਤੈਨੂੰ ਮੈਂ ਕਹਿੰਦਾ ਰਾਜੂ। ਦੇਖ ਇਹਦੀ ਵੀ ਉਮਰ ਲੰਘ ਗਈ ਬੱਕਰੀਆਂ 'ਚ, ਬੱਕਰੀਆਂ ਪਾਲਦੇ ਦੀ। ਹਰੇਕ ਬੱਕਰੀ ਥੋੜੀ ਸਾਨ ਪੈਦਾ ਕਰ ਦਿੰਦੀ ਆ ਜਾਂ ਹਰੇਕ ਬੱਕਰੀ ਥੋੜੀ ਵਧੀਆ ਪੱਠਾ ਪੈਦਾ ਕਰ ਦਿੰਦੀ ਆ।
ਉਹ ਗੱਲ ਤਾਂ ਆ, ਬੱਕਰੀ ਵੀ ਸਾਂਭਣੀ ਬਹੁਤ ਔਖਾ, ਵਿਆਹ ਵਿਆਹ ਕਰਨ ਲੱਗ ਜਾਂਦੇ ਮੇਰੇ ਛੱਡ ਦੀ ਘਰ।
ਹਾਂ ਉਹ ਯਾਰ ਸਾਹਮਣੇ ਸੁੰਮਣਾ
ਓਏ ਨਾਈ ਵਾਲੇ ਦੇ ਫੌਜੀ ਦੀਆਂ ਬੋਕ ਦੀਆਂ ਪੱਠਾਂ ਨੇ, ਮੈਨੂੰ ਪਤਾ ਵੀ ਕਿੱਥੋਂ ਲਿਆ ਇਹ।
ਇਹ ਆਪਾਂ ਨਹੀਂ ਕਹਿੰਦੇ ਵੀ ਆਪਾਂ ਕਿਵੇਂ ਕਿਵੇਂ ਕੀ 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 ਹੁੰਦਾ, ਕਿਵੇਂ ਨਹੀਂ ਹੁੰਦਾ।
ਉਹ ਬੰਦੇ ਨੂੰ ਮੈਂ 2.5 ਲੱਖ ਰੁਪਇਆ ਮਹਾਰਾਸ਼ਟਰ ਦੇ ਬੰਦੇ ਤੋਂ ਲਵਾਤਾ, ਉਦੋਂ ਬੋਕ ਦਿੱਤਾ ਨਹੀਂ ਗਿਆ, ਹੁਣ ਬੋਕ ਦੰਦਾਂ ਤੋਂ ਉਤਾਰ ਹੋ ਗਿਆ।
ਠੀਕ ਆ। ਚਾਰ ਦੰਦ ਹੋ ਗਿਆ ਹੁਣ,
ਹਾਂ ਅੱਧ ਹੋ ਗਿਆ ਜੀ, ਪੂਰੇ ਹੋ ਗਏ ਜੀ, ਮੈਂ ਦੇਖ ਕੇ ਆਇਆ ਵੀਡੀਓ ਬਣਾ ਕੇ।
ਚਾਰ ਹੋ ਗਿਆ, ਚਾਰ ਹੋ ਗਿਆ। ਉਹ ਯਾਰ ਮੈਂ ਪਰਸੋਂ ਜਾ ਕੇ ਆਇਆ ਰਾਜੂ ਯਾਰ, ਚਾਰ ਦੰਦ ਆ ਤੇਰੀ ਗੱਲ ਆ।
ਨਹੀਂ ਜੀ ਨਹੀਂ, ਬੜੇ ਬੋਕ ਦੀ ਗੱਲ ਕਰਦਾ।
ਬੜੇ ਲਾਲ ਦੀ ਚਾਰ ਦੰਦ ਆ।
ਹਾਂ ਨਹੀਂ ਜੀ ਨਹੀਂ,
ਉਦੋਂ ਦੋ ਦੰਦ ਤੀ ਯਾਰ ਜਦੋਂ ਸਹੌਲੀ ਉਹ ਤੇ 1.5 ਲੱਖ ਪਤਾ ਨਹੀਂ 1.60।
ਉਦੋਂ ਚਾਰ ਦੰਦ ਤੀ ਸਹੌਲੀ।
ਉਹ ਨਹੀਂ ਯਾਰ ਮੈਂ ਹਜੇ ਤੂੰ ਮੰਨ
ਨਹੀਂ ਜੀ ਨਹੀਂ, ਵਗ ਚੱਲਦੇ ਆਪਾਂ ਅੱਜੇ ਲਾ ਲੈ।
ਲਾਓ ਸ਼ਰਤ ਲਾਓ ਵਰ।
ਮਖਾ ਸਾਰੇ ਘਰ ਘਰ ਸੀ,
ਮੇਮਣੇ ਮੇਮਣੇ ਦੀ।
ਘਰ ਘਰ ਸੀ। ਮੈਂ ਗਰੀਬ ਆਂ, ਜੱਟ ਦਾ ਪੁੱਤ ਹੈ। ਕਿਉਂ ਜੀ ਨਹੀਂ ਗੱਲ ਗੱਲ ਦੀ,
ਰਾਜੂ ਮੈਂ ਨਾ ਗਲ ਦੀ ਲਾਵਾਂ ਵੀਰੇ, ਨਾ ਘਰ ਦੀ ਲਾਵਾਂ, ਮੈਂ ਤਾਂ ਕਾਸੇ ਦੀ ਨਹੀਂ ਲਾਉਂਦਾ।
ਮੈਂ ਤਾਂ ਖਾਈ ਕਮਾਈਆਂ ਫਿਰਦਾ। ਲਾ ਤਲਵਾਰ ਤੁਹਾਡੀ ਗਲ ਸਾਡੇ।
ਨਾ ਵੀਰੇ ਮੈਂ ਤਾਂ ਡਰਦਾ, ਮੈਂ ਨਹੀਂ ਲਾਉਂਦਾ, ਮੈਂ ਨਹੀਂ ਲਾਉਂਦਾ ਨਾ ਗਲ ਦੀ ਲਾਵਾਂ। ਤੂੰ ਮੈਨੂੰ ਕੁੱਟ ਦੇ ਭੈਣ ਜੋ ਬੇਇੱਜ਼ਤੀ ਨੂੰ ਥਾਂ ਹੋ ਜੇ।
ਲੈ ਇਹ ਜਿਹਾ ਕੰਮ ਨਹੀਂ ਬਾਬਾ ਕਰਦਾ, ਕੁੱਟਿਆ ਕਰਦੇ ਨੇ ਕਦੇ ਭਾਈ ਨੂੰ।
ਨਾ ਲੈ ਤੇਰਾ ਕੀ ਪਤਾ ਬਾਈ, ਤੂੰ ਤਾਂ ਆਪ ਕਹਿਣਾ ਮੈਂ ਤਾਂ ਕਾਈ ਕਮਾਈ ਫਿਰਦਾ, ਮੇਰਾ ਤਾਂ ਜਵਾਕ ਵੀ ਨਿਕਲ ਜਾ।
ਓਏ ਲੈ ਲੈ ਰੁਪਈਏ ਬਹੁਤ ਨੇ
ਨਹੀਂ ਰਾਜੂ ਵੇਚਦੇ ਨਹੀਂ ਬਾਈ, ਜੇ ਵੇਚਦੇ ਹੁੰਦੇ ਆਪਾਂ ਦੇ
ਭਾਈ। ਇਹਦਾ ਲਖੀਰੇ ਕੱਢ ਗਿਆ, ਕਹਿੰਦਾ ਵੇਚ ਲੈ, ਪਰ ਘੋੜਾ ਸਿਰੇ ਲਾਤਾ ਮੈਨੇ ਡੱਕਰ ਡੱਕਰ ਕੇ।
ਮੇਰੇ ਵਾਲੀ ਸੱਟ ਲਾ ਦੇ।
ਇਹ ਹੀ ਸੱਟ ਹੁਣ ਘਰ ਬੱਕਿਆ ਜਾਏਗਾ ਅਗਲੇ ਦਾ।
ਉਹਦੀ ਬਾਕੀ ਆ ਹੱਟ ਜੇ,
ਕੁੜੀ ਚੋਦਾ
ਸੀਟੀ ਮਾਰ,
ਉਹਦੀ
ਬੌਲਾ
ਸੀਟੀ
ਸੱਟ ਬਾਕੀ ਆ।
ਹੈ, ਬੌਲਾ ਕੰਜਰ
ਪਰਮ ਜੀ ਸੀਟੀ ਆ
ਛੋਟੀ ਦੀ ਲਾ ਦੇ ਸੱਟ ਮੇਰੇ ਆਖੇ ਬਈ, ਮੈਂ ਕੇ ਛੋਟੀ ਦੀ ਅੱਖ ਸੱਟ ਲਾ ਦੇ, ਛੋਟੀ ਦੀ ਲਾ ਦੇ।
ਹੈ।
ਅੱਖ ਲਾ ਦੇ ਛੋਟੀ।
ਛੋਟੀ ਜੀ ਸੱਟ
ਹਾਂ ਬਾਈ, ਮੈਂ ਕੇ ਹੈਗਾ ਮੈਂ।
20 ਰੁਪਏ ਵਾਲੀ, 20 ਵਾਲੀ।
20 ਵਾਲੇ ਹੱਟ ਲਾਈ,
ਲਾਤਾ 55, ਤੋੜਤਾ ਮੰਜਾ, ਕਰਤਾ ਮੇਜਰ ਗੰਜਾ।
ਹਾਂ ਮੈਂ ਹਾਂ।
ਉਹ ਵੀਰੇ ਜੇ ਲੱਖ ਲੱਗ ਜੂ ਮੈਂ ਤਾਂ ਵੀ ਨਹੀਂ ਦਿੰਦਾ। ਠੀਕ ਆ,
ਲੱਖ ਚ ਵੀ ਨਹੀਂ ਦੇਣੀ ਆ।
ਮੁੰਡਾ ਆਸਟ੍ਰੇਲੀਆ ਜਾ ਕੇ ਆਇਆ, ਪੱਕਾ ਹੈ ਭਾਈ ਖੜਿਆਰੀ,
ਠੀਕ ਆ। 55 55 ਦਾ ਛੱਡ, ਮੈਂ ਜੇ ਕੱਲੀ ਦਾ 55 55 ਲੱਗ ਜੇ ਮੈਂ ਤਾਂ ਵੀ ਨਹੀਂ ਦਿੰਦਾ।
ਪੁੱਠਾ ਪੀਰ ਹੈ।
ਮਾਮਾ ਸਾਡੀ ਯਾਰ, ਮਾਂ ਕਿਹਨੇ ਦੇਖੀ ਆ? ਮੇਰੀ ਮਾਂ ਕਿਹਨੇ ਦੇਖੀ ਆ? ਮੇਰਾ ਪਿਓ ਕਿਹਨੇ ਦੇਖਿਆ? ਹਰੇਕ ਮਾਂ ਥੋੜੀ ਪਹਿਲਵਾਨ ਜੰਮਦੀ ਆ, ਇੱਕ ਅੱਧਾ ਹੀ ਜੰਮਿਆ ਜਾਂਦਾ ਹੁੰਦਾ।
ਇੱਕ ਅੱਧੀ ਜੰਮਦੀ ਹੈ
ਹਰੇਕ ਘੋੜੀ ਘੋੜਾ ਸਾਨ ਨਹੀਂ ਪੈਦਾ ਜੰਮਦੀ। ਮਾਮਾ ਦਾ ਕੀ ਰਿਕਾਰਡ ਦਿਖਾਉਣਾ?
ਬੱਕਰੀ
ਇਹ ਬੋਲਣ, ਇਹ ਇਹਨਾਂ ਦਾ ਪਤਾ ਲੱਗੂ।
ਵੀ 40 ਬੱਕਰੀਆਂ ਦੀ ਟੱਡੀ ਚੋਂ ਇੱਕ ਅੱਧਾ ਹੀ ਬੱਚਾ ਸਾਹਣ ਜੰਮੂਗੀ, ਸਾਰੀਆਂ ਨਹੀਂ ਜੰਮਦੀਆਂ।
ਸਾਰੀਆਂ ਨਹੀਂ ਜੰਮਦੀਆਂ।
ਹੈ
ਆ ਜਾ।
ਚਲੋ ਵੀ।
ਹਾਂ
ਤੈਨੂੰ ਵਾਅਦਾ ਕਰਨ ਬਈ, ਸ਼ਾਬਾਸ਼।
ਕਿਆ ਮਿੱਠੂ,
ਜਿਉਂਦੇ ਰੇ ਤੇਰੇ ਨਾਲ ਹੱਸ ਖੇਡਦੇ।
ਇਹਦੀ ਮੰਨੀ ਨਹੀਂ ਵਿਚਾਰੇ ਦੀ, ਇਹਦੀ ਮੰਨੀ ਨਹੀਂ ਹੈਗੀ।
ਕੋਈ ਗੱਲ ਨਹੀਂ ਵੀਰੇ।
ਤੇਰੀ ਵੀਡੀਓ ਚੜਾਤੀ
ਇਹ ਮਸਾ ਆਇਆ ਦੀ ਇਹ ਮੰਡੀ ਤੇ।
ਨਾ ਵੀਰੇ ਆ ਦੇਖ, ਆ ਦੇਖ, ਆਪਾਂ ਆ ਦੇਖ, ਆ ਮੁੱਛਾਂ ਖੜ ਜਾ, ਖੜ ਜਾ, ਇਹ ਇੱਧਰ ਨੂੰ ਸਾਰਿਆਂ ਨੂੰ ਦੇਖਣ ਦੇ।
ਉਹ ਕੁੰਡੀਆਂ ਮੁੱਛਾਂ ਕਰੋ ਸਦੀਕ ਦੀਆਂ, ਸਦੀਕ ਦੀਆਂ ਕੁੰਡੀਆਂ ਮੁੱਛਾਂ ਕਰੋ।
ਲੈ ਇਹ ਲੈ ਕਾਕਾ,
ਉਹ ਪਰੇ ਵੇ
ਯਾਰ ਉਹ
ਲੈ ਚਾਚਾ।
ਇਹ ਤਾਂ ਮੁੱਛ ਨੀਵੀਂ ਕਰਤੀ ਤਾਂ ਇਹਦੀ ਤਾਂ।
ਨਾ ਇੱਕ ਨੀਵੀਂ, ਇੱਕ ਆ ਲੈ ਉੱਚੀ ਕਰਤੇ।
ਆਏ ਨਹੀਂ, ਦੂਜੇ ਲੋਟ ਨੀਵੀਂ ਕਰਤੀ ਇਹਦੀ,
ਐ ਕਰ।
ਐ ਲੈ।
ਬੰਦੇ ਮੇਰੇ ਯਾਰ, ਬੰਦੇ
ਮੰਨੀ ਨਹੀਂ।
ਓਏ ਬੰਦੇ ਚਾਚਾ ਗੁੱਸੇ ਨਹੀਂ ਕਰੇ, ਬੰਦੇ ਆਪਣੇ ਵੀ ਭਾਈ ਨੇ।
ਇਹ ਬੰਦੇ ਲੈ
ਦੇਖ ਠੀਕ ਆ, ਜੇ ਮੈਂ ਵੇਚਦਾ ਹੁੰਦਾ ਮੈਂ ਤੈਨੂੰ ਜਦੀ ਕੰਨ ਫੜਾਉਂਦਾ ਵੀ ਆ ਲੈ ਫੜ ਚਾਚਾ।
ਜੇ ਤੂੰ ਮੁੱਲ ਕਰਨਾ ਮਾੜਾ ਜਿਹਾ, ਤੈਨੂੰ ਅਸੀਂ ਲੜਨ ਲਾ ਦੇ ਤੂੰ ਪੰਜੇ।
ਪੂੰਜੇ ਮੈਂ ਤਾਂ ਕਾਹਨੂੰ ਲੜਨਾ ਦੀ ਪੂੰਜੇ, ਮੈਂ ਤਾਂ ਹੀ ਮਿੱਟੀ ਚ ਲਿਟੂੰਗਾ, ਕੀ
ਹਾਂ,
ਓਏ ਇਹਦੀਆਂ ਝੋਲੀਆਂ ਭਰਾ ਕੇ ਤੋੜ ਦਿੰਦੇ ਨੋਟਾਂ ਨਾਲ ਯਾਰ, ਗੱਲ ਖਤਮ ਐ।
ਫਾਇਦਾ। ਕੱਪੜੇ
ਚੱਲ ਆ ਜਾ, ਕੋਈ ਸੌਦੇ ਨਹੀਂ
ਵੇਚੀ ਨਹੀਂ ਨੇ।
ਹਾਂ, ਵੇਚੀਆਂ ਨੀ।
ਉਹਨੇ ਮਨ ਲੱਗ ਰਹੀ ਪਸੰਦ
ਇਹ ਤਾਂ ਰੱਖਣੀਆਂ ਨੇ, ਇਹ ਤਾਂ ਮੰਡੀ ਦਾ ਸ਼ੌਂਕ ਦੇਖਣ ਆਇਆ।
ਓਏ ਇਹਨੂੰ ਐ ਵੀ ਕਹਦੇ ਕਹਦੇ ਅਸੀਂ ਮਿੱਟੀ ਵੀ ਬਣਾ ਦਾਨੇ, ਅਸੀਂ ਸੋਨਾ ਵੀ ਬਣਾ ਦਾਨੇ ਆ।
ਹਾਂ, ਜਾਂਦੇ ਉਹਨੇ ਮਨ ਲੱਗ ਰਿਹਾ ਬੰਦੇ ਨੂੰ।
ਨਾ ਜੇ ਵੇਚਣੀਆਂ ਹੁੰਦੀਆਂ ਸਦੀਕ ਦੇਖ ਆਪਾਂ ਥੋੜੀ ਦੋਨੇ ਜਾਣੇ ਹੋ ਬਈ, ਆਪਾਂ ਮੋੜਦੇ ਨਹੀਂ ਤੇ ਯਾਰ।
ਹਾਂ, ਮਨ ਲੱਗ ਗਈਆਂ ਦੀਆਂ।
ਚੱਲ ਕੋਈ ਨਹੀਂ ਬਈ, ਤੇਰੇ ਜਿਉਂਦੇ ਰਹਿੰਦੇ ਨੇ ਵਿਚਾਰੀ ਯਾਰ।
ਠੀਕ ਆ ਹਾਂ ਰਾਜੂ, ਮੋੜਦੇ ਨਹੀਂ ਤੇ ਬਾਈ।
ਜਿਉਂਦੇ ਰਹੋ ਜੀ, ਜਿਉਂਦੇ ਰਹੋ।
ਲੈ ਵੀ 55,000 ਰੁਪਏ ਲਾਤਾ ਰਾਜੂ ਨੇ
ਹਾਂ ਜੇ ਕੋਈ
ਹਾਂ, ਲਾਤਾ ਬਾਈ।
ਦੋ ਪੱਠਾਂ ਤੇ। ਕਿੰਨੇ ਕਿੰਨੇ ਮਹੀਨੇ ਦੇ ਪੱਠਾ ਹੋਣਗੇ ਇਹ?
ਉਹ ਇੱਕ ਆ ਸੀਗੀ। 5-5 ਮਹੀਨਿਆਂ ਦੀਆਂ ਨੇ ਬਾਈ।
5-5 ਮਹੀਨੇ ਦੇ ਪੱਠਾਂ ਤੇ ਬਈ 55,000 ਰੁਪਏ ਲਾਤਾ ਪਰ।